ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਚੱਲੇ ਆਂ ਗੁਰਦੁਆਰਾ ਵਜੀਦਪੁਰ ਸਾਹਿਬ ਨੂੰ, ਕਰਾਉਣੇ ਗੁਰੂ ਘਰ ਦੇ ਜਾ ਕੇ ਦਰਸ਼ਨ ਜੀ, ਆਜੋ।
ਆ ਗਿਆ ਜੀ ਐਂਟਰੀ ਗੇਟ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਦਾ ਜੀ। ਇਹ ਵਜੀਦਪੁਰ ਦੇ ਵਿੱਚ ਆ ਤੇ ਫਿਰੋਜ਼ਪੁਰ ਤੋਂ ਨੇੜੇ ਹੀ ਆ, ਲਗਭਗ ਦਸ ਬਾਰਾਂ ਕਿਲੋਮੀਟਰ ਪਿੱਛੇ ਰਹਿ ਜਾਂਦਾ ਜੇ ਆਪਾਂ ਮੋਗੇ ਵੱਲੋਂ ਜਾਈਏ ਤਾਂ। ਤੇ ਇਸ ਗੁਰਦੁਆਰੇ ਦਾ ਇਤਿਹਾਸ ਜਾ ਕੇ ਤੁਹਾਨੂੰ ਉੱਥੇ ਬੋਰਡ 'ਤੇ ਪੜ੍ਹ ਕੇ ਸੁਣਾਵਾਂਗੇ। ਜਿੱਥੋਂ ਤੱਕ ਮੈਨੂੰ ਪਤਾ ਜੀ, ਇੱਥੇ ਗੁਰੂ ਸਾਹਿਬ ਨੇ ਨੀਲਾ ਘੋੜਾ ਬੰਨ੍ਹਿਆ ਸੀ ਜੰਡ ਦੇ ਨਾਲ ਤੇ Itehasik gurudwara ਜੀ, ਬਹੁਤ ਜ਼ਿਆਦਾ ਇਕੱਠ ਹੁੰਦਾ। ਆਪਾਂ ਲਾਤਾ ਜੀ ਇਹ ਮੋਟਰਸਾਈਕਲ ਪਾਰਕਿੰਗ 'ਚ ਤੇ ਅੰਦਰ ਵੜਦੇ ਸਾਰ ਹੀ ਇੰਨੇ ਸੋਹਣੇ ਫੁੱਲ ਮੱਥੇ ਲੱਗੇ ਜੀ, ਆਨੰਦ ਆ ਗਿਆ ਦੇਖ ਕੇ। ਤੇ ਇੱਧਰਲੇ ਪਾਸੇ ਆ ਸਾਰੀ ਪਾਰਕਿੰਗ ਆ ਮੋਟਰਸਾਈਕਲਾਂ ਦੀ ਤੇ ਗੱਡੀਆਂ ਦੀ ਪਾਰਕਿੰਗ ਗੁਰਦੁਆਰੇ ਦੇ ਪਹਿਲੇ ਗੇਟ 'ਤੇ ਕਰਾਉਂਦੇ ਆ ਜੀ ਪਾਸੇ। ਤੇ ਇੱਥੇ ਜੋੜਾ ਘਰ ਆ ਜੀ ਸਾਹਮਣੇ, ਜੋੜੇ ਜਮ੍ਹਾਂ ਕਰਾ ਕੇ ਆਪਦੇ ਹੱਥ ਸੁੱਚੇ ਕਰਕੇ ਜੀ ਉਹ ਸਾਹਮਣੇ ਐਂਟਰੀ ਗੇਟ ਬਣਿਆ ਦਰਬਾਰ ਸਾਹਿਬ ਦਾ। ਤੇ ਨਾਲ ਹੀ ਆ ਦੀਵਾਨ ਆ ਜੀ, ਦੀਵਾਨ ਹਾਲ, ਇੱਥੇ ਭੋਗ ਪੈ ਰਿਹਾ ਸੀਗਾ। ਤੇ ਬਹੁਤ ਹੀ ਸੋਹਣਾ ਗੁਰੂ ਘਰ ਆ ਜੀ, ਤੁਸੀਂ ਦੇਖੀ ਜਾਓ ਵੀਡੀਓ ਦਾ ਆਨੰਦ ਲਓ। ਤੇ ਜਿਹਨੂੰ ਜਿਹਨੂੰ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ, ਕਮੈਂਟਾਂ 'ਚ ਆਪਦੀ ਰਾਏ ਦਿਓ।
ਜੀ ਸੰਗਤ ਜੀ, ਇਧਰੋਂ ਐਂਟਰ ਹੋ ਕੇ ਗੁਰੂ ਸਾਹਿਬ ਦੇ ਉਹ ਸਾਹਮਣੇ ਇਤਿਹਾਸ ਲਿਖਿਆ ਹੋਇਆ ਜੀ ਗੁਰੂ ਘਰ ਦਾ, ਤੇ ਤੁਸੀਂ ਆ ਕੇ ਪੜ੍ਹ ਸਕਦੇ ਹੋ ਜੀ। ਇੱਧਰ ਦੀਵਾਨ ਹਾਲ ਆ ਗੁਰੂ ਘਰ ਦਾ ਤੇ ਸਾਹਮਣੇ ਦਰਬਾਰ ਸਾਹਿਬ ਆ ਜੀ। ਤੁਹਾਨੂੰ ਚੱਲ ਕੇ ਅੰਦਰੋਂ ਕਰਾਉਣੇ ਆ ਦਰਸ਼ਨ ਜੀ।
ਇਹ ਹਾਂਜੀ, ਇੱਧਰੋਂ ਦਰਬਾਰ ਸਾਹਿਬ 'ਚ ਐਂਟਰ ਹੋ ਜਾਈਦਾ ਤੇ ਸਾਹਮਣੇ ਸੰਗਤ ਹੁਕਮਨਾਮਾ ਸਾਹਿਬ ਪੜ੍ਹ ਰਹੀਆਂ ਜੀ, ਤੇ ਇੱਧਰ ਗੋਲਕ ਦੀ ਸੇਵਾ ਲੈ ਰਹੇ ਬਾਬਾ ਜੀ, ਤੇ ਸਾਹਮਣੇ ਗੁਰੂ ਘਰ ਦਾ ਟਾਈਮ ਟੇਬਲ ਆ ਜੀ, ਤੁਸੀਂ ਪੜ੍ਹ ਸਕਦੇ ਹੋ। ਤੇ ਆ ਜਾਓ, ਅੰਦਰੋਂ ਦਰਸ਼ਨ ਕਰਾਉਂਦੇ ਆ ਜੀ। ਆ ਜੀ ਅੰਦਰੋਂ ਦਰਬਾਰ ਸਾਹਿਬ ਮੈਂ ਦਰਸ਼ਨ ਕਰਕੇ ਗੁਰੂ ਸਾਹਿਬ ਦੇ ਮੱਥਾ ਟੇਕ ਕੇ ਤੇ ਦੁਬਾਰਾ ਫੇਰ ਆ ਕੇ ਵੀਡੀਓ ਬਣਾ ਰਿਹਾ ਜੀ। ਕਰੋ ਦਰਸ਼ਨ ਤੁਸੀਂ ਵੀ।
ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਦੇ ਤਾਂ ਜੋ ਸਾਡਾ ਵੀ ਸੰਸਾਰ ਤੇ ਆਇਆ ਹੋਇਆ ਸਫਲ ਹੋ ਸਕੇ। ਗੱਲ ਹੈ। ਕਹਿੰਦੇ ਉਹ ਸਾਧੂਆਂ ਨੇ ਬੁਲਾਇਆ ਹੈ, ਕਹਿੰਦੇ ਤੁਹਾਨੂੰ ਇਹਨਾਂ ਨੇ ਇਸ ਤਰ੍ਹਾਂ ਕਿਹਾ ਹੈ? ਸਾਧੂ ਕਹਿੰਦਾ, ਹਾਂ ਮੈਨੂੰ ਕਿਹਾ ਹੈ ਕਿ ਇਹ ਮਿਹਰ ਕਰਦੇ ਆ।
ਦੀ ਦਰਬਾਰ ਚੋਂ ਦਰਸ਼ਨ ਕਰਕੇ ਇੱਧਰ ਬਾਹਰ ਆਉਂਦੇ ਆ ਤੇ ਆ ਗੁਰੂ ਘਰ ਦਾ ਜੰਡ, ਇਤਿਹਾਸਿਕ ਜੰਡ ਆ ਜੀ ਉਹਨੂੰ।
ਤੇ ਇਹੀ ਆ ਜੀ ਉਹ ਜੰਡ ਜਿੱਥੇ ਗੁਰੂ ਗੋਬਿੰਦ ਸਿੰਘ ਨੇ, ਦਸਮ ਪਿਤਾ ਨੇ, ਕਲਗੀਧਰ ਪਾਤਸ਼ਾਹ ਨੇ ਆਪਣਾ ਨੀਲਾ ਘੋੜਾ ਬੰਨ੍ਹਿਆ ਸੀਗਾ ਜੀ। ਤੇ ਲੋਕ ਬੜੀ ਸ਼ਰਧਾ ਨਾਲ ਇੱਥੇ ਆ ਕੇ ਮੱਥਾ ਟੇਕਦੇ ਆ ਜੀ। ਤੇ ਬਹੁਤ ਹੀ ਪੁਰਾਣਾ, ਬਹੁਤ ਇਤਿਹਾਸਿਕ ਦਰਖਤ ਆ ਜੀ। ਇੱਕ ਦਰਬਾਰ ਦੇ ਸਾਹਮਣੇ ਹੈ ਜੰਡ, ਉਹ ਵੀ ਬਹੁਤ ਪੁਰਾਣੀ ਤੇ ਇਤਿਹਾਸਿਕ ਆ ਜੀ। ਤੇ ਨਾਲ ਹੀ ਸੱਜੇ ਪਾਸੇ ਤੁਸੀਂ ਬਰਤਨਾਂ ਦੀਆਂ ਆਵਾਜ਼ਾਂ ਸੁਣ ਕੇ ਅੰਦਾਜ਼ਾ ਲਾ ਹੀ ਲਿਆ ਹੋਊਗਾ ਵੀ ਇੱਧਰ ਲੰਗਰ ਹਾਲ ਆ ਜੀ। ਆਪਾਂ ਬਾਹਰ ਆ ਕੇ ਜੀ ਇੱਧਰ ਕਤਾਰਾਂ ਵਿੱਚ ਦੀ ਹੋ ਕੇ ਤੇ ਆਪੋ ਆਪਣੇ ਬਰਤਨ ਲੈ ਕੇ ਲੰਗਰ ਹਾਲ 'ਚ ਚਲੇ ਗਏ ਸੀਗੇ। ਤੇ ਇੱਥੋਂ ਪ੍ਰਸ਼ਾਦਾ ਛਕ ਕੇ ਜੀ ਬਾਹਰ ਦਾ ਤੁਹਾਨੂੰ ਮਾਹੌਲ ਦਿਖਾਉਂਦੇ ਹਾਂ ਤੇ ਲੰਗਰ ਹਾਲ ਦਿਖਾਉਂਦੇ ਹਾਂ ਜੀ। ਬਹੁਤ ਸਫਾਈ ਆ, ਬਹੁਤ ਹੀ ਸੁਚਮਤ ਨਾਲ ਪ੍ਰਸ਼ਾਦਾ ਛਕਾਇਆ ਜਾਂਦਾ ਜੀ ਇੱਥੇ।
ਖਾਲਸਾ ਸਵਾਇਆ ਬਾਬੇ।
ਤੇ ਇਹ ਲੰਗਰ ਹਾਲ ਆ ਜੀ, ਬਹੁਤ ਵੱਡਾ ਲੰਗਰ ਹਾਲ ਆ ਤੇ ਬਹੁਤ ਹੀ ਜ਼ਿਆਦਾ ਮਾਤਰਾ 'ਚ ਲੋਕ ਆਉਂਦੇ ਆ, ਪ੍ਰਸ਼ਾਦਾ ਛਕਦੇ ਆ ਜੀ। ਤੇ ਦਰਵਾਜ਼ੇ 'ਚੋਂ ਬਾਹਰ ਨਿਕਲਦੇ ਸਮੇਂ ਇੱਥੇ ਚਾਹ ਦਾ ਲੰਗਰ ਆ ਜਾਂਦਾ ਜੀ। ਚਾਹ ਦੇ ਨਾਲ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਜੀ ਛਕਣ ਵਾਲੀਆਂ। ਤੇ ਤੁਸੀਂ ਦੇਖੋ ਸੰਗਤਾਂ ਕਤਾਰਾਂ 'ਚ ਬੈਠ ਕੇ ਛਕਦੀਆਂ, ਬੜੇ ਪਿਆਰ ਨਾਲ ਛਕਦੀਆਂ ਜੀ। ਗੁਰੂ ਘਰ ਆ ਕੇ ਸਾਰੇ ਭੇਦਭਾਵ ਦੂਰ ਹੋ ਜਾਂਦੇ ਆ। ਤੇ ਬਣੇ ਰਹੋ ਵੀਡੀਓ ਦੇ ਨਾਲ ਜੀ।
ਤੇ ਸੰਗਤ ਜੀ, ਉਹ ਸਾਹਮਣੇ ਜੋ ਤੁਸੀਂ ਬਿਲਡਿੰਗ ਦੇਖ ਰਹੇ ਹੋ ਜੀ, ਇੱਥੇ ਅੰਮ੍ਰਿਤ ਸੰਚਾਰ ਹੁੰਦਾ ਤੇ ਆ ਸੰਗਤ ਬੈਠੀ ਹੈ ਧੁੱਪ ਦਾ ਆਨੰਦ ਨਾਲ ਕੀਰਤਨ ਦਾ ਆਨੰਦ ਮਾਣ ਰਹੇ ਆ ਸਾਰੇ।
ਤੇ ਜਿਹੜੇ ਜਿਹੜੇ ਵੀਰ ਕਰ ਰਹੇ ਆ ਦਰਸ਼ਨ, ਵੀਡੀਓ ਦੇਖ ਰਹੇ ਆ ਜੀ, ਮੇਰਾ ਇੱਕ ਹੀ ਸੁਝਾਅ ਉਹਨਾਂ ਨੂੰ ਵੀ ਤੁਸੀਂ ਇੱਥੇ ਜ਼ਰੂਰ ਆਓ ਤੇ ਦਰਸ਼ਨ ਕਰਕੇ ਜਾਓ ਤੇ ਆ ਕੇ ਦੇਖਿਓ ਕਿੱਦਾਂ ਤੁਹਾਡਾ ਮਨ ਲੱਗਦਾ ਇੱਥੇ। ਬਹੁਤ ਹੀ ਜ਼ਿਆਦਾ ਯਾਰ ਹੱਦੋਂ ਵੱਧ ਹੀ ਆਨੰਦ ਆਉਂਦਾ ਇੱਥੇ ਆ ਕੇ। ਬਹੁਤ ਹੀ Itehasik gurudwara ਜੀ, ਨਾਲੇ ਦਰਸ਼ਨ ਕਰਕੇ ਜਾਓ ਗੁਰੂ ਘਰ ਦੇ, ਬਹੁਤ ਸੰਗਤਾਂ ਹੁੰਦੀਆਂ ਜੀ। ਕਰਕੇ ਦਰਸ਼ਨ ਆਪਾਂ ਚੱਲੇ ਘਰ ਨੂੰ।
ਬਈ ਆਪਾਂ ਆ ਗਏ ਆ ਦਰਸ਼ਨ ਕਰਕੇ ਗੁਰੂ ਘਰੋਂ ਤੇ ਹੁਣ ਆਪਾਂ ਨਵਾਉਣ ਲੱਗੇ ਆ ਵਛੇਰੀ ਆਪਣੀ ਅਪਸਰਾ। ਤੇ ਆਜੋ ਜੁੜੇ ਰਹੋ ਵਲੌਗ ਦੇ ਨਾਲ।
ਆਪਾਂ ਆ ਕੇ ਤੇ ਆਪਣੀ ਵਛੇਰੀ ਲੱਗੀਆਂ ਜੀ ਨਵਾਉਣ। ਉਹ ਜਿਹੜੇ ਮੁੰਡੇ ਦੇ ਹੱਥ 'ਚ ਰੱਸਾ, ਉਹ ਵਛੇਰੀ ਲੈ ਕੇ ਆਇਆ ਨੁਕਰੀ। ਤੇ ਜਦੋਂ ਦੀ ਜੰਮੀ ਆ, ਇਹਨੂੰ ਦੂਜੀ ਵਾਰ ਨਵਾਉਣ ਲੱਗਿਆ ਹੁਣ, ਤੇ ਇਸ ਕਰਕੇ ਡਰਦੀ ਆ ਥੋੜ੍ਹਾ ਜਿਹਾ।
ਹਾਂ ਕੀ ਆ?
ਤੇਰੇ ਵਰਗੀ ਆ ਉਹ ਆਪਣਾ ਝੋਟਾ। ਨਾਲ ਨਾ ਨੇੜੇ ਨਾ ਕਰ, ਇੱਥੇ ਤੇ ਵਾਲਾ ਇੱਥੇ ਨਵਾ ਲੈਣਾ, ਇੱਥੇ ਕਰ। ਬੰਨੇਗਾ ਕਾਹਦੇ ਨਾਲ? ਫੜ ਕੇ ਰੱਖਣੀ ਪੈਣੀ ਹੈ। ਇੱਥੇ ਇਹਦੇ ਨਾਲ ਬੰਨ੍ਹ ਦੇ, ਅਮਰੂਦ ਨਾਲ ਬੰਨ੍ਹ ਦੇ।
ਮੈਂ ਬੰਨੀ ਸੀ, ਜ਼ੋਰ ਮਾਰਦੀ ਆ।
ਹਾਂ ਓਏ ਆ ਜਾ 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 ਆ ਜਾ। ਛਾਤੀ ਗਾਇਸ, ਇਹ ਆਪਣੇ ਧੰਨੇ ਵਾਲੇ ਬਲੰਦ ਦੀ ਹੈ ਜੀ, ਅਰਜਨ ਰੌਲੀ ਵਾਲੇ ਦੀ ਪੋਤੀ। ਦੇਖੋ ਧੌਣ ਧੂਣ ਕਰੋ ਚੈੱਕ। ਮਾਰੀ ਛਾਤੀ ਦੀ ਮਾੜਾ ਲਫੜਾ ਇਹਦੇ ਭੋਲਾ ਕੁ। ਛਾਤੀ ਕਿਹੜੀ ਹੁੰਦੀ ਹੈ? ਵਾਹ ਤੇਰੀ ਛਾਤੀ, ਛਾਤੀ ਛਾਤੀ ਕਿਹੜੀ ਹੁੰਦੀ ਛਾਤੀ? ਚਲੋ ਲੱਗ ਗਿਆ ਪਾਣੀ ਹੁਣ। ਹੈਂ ਕਹਿੰਦੇ ਡਵ ਨਾਲ ਲਵਾਏਂਗੇ। ਸੌਰੀ, ਡਵ ਆ ਗਿਆ ਕਲੀਨਿਕ ਪਲੱਸ ਆ? ਕਲੀਨਿਕ ਪਲੱਸ ਠੀਕ ਹੈ। ਮੈਂ ਕਿਹਾ ਚਿੱਟੀ ਆ, ਡੱਬ ਹੋਊਗਾ। ਚਲੋ ਵੀ ਅਫਸਰ, ਅਫਸਰ ਜੀ, ਏ, ਓਏ ਤੂੰ ਵੀ ਖੋਤਾ ਹੀ ਰਹੇਗਾ। ਉਹ ਤਿਲਕ ਹੋ ਗਿਆ ਇੰਟਰਲੌਕ ਤੇ, ਉਹ ਤੇ ਫਰਸ਼ ਤੇ ਲੈ ਜਾ ਉਹਨੂੰ, ਕੱਟੀ ਜਿਹੀ ਪਾਸੇ ਕਰਦਾ। ਇੱਥੇ ਲਿਆ, ਇੱਥੇ ਫਰਸ਼ ਤੇ ਲਿਆ। ਆ ਪੈਪ ਪਾਸੇ ਕਰ ਤੂੰ ਉਧਰ, ਪੈਪ ਖਿੱਚ ਪਿੱਛੇ ਨੂੰ। ਇਹਨਾਂ ਦੀ ਤਾਂ ਯਾਰੀ ਪੈ ਗਈ ਹੈ ਨਾ। ਤੇ ਪੈਪ ਖੋਲ ਕੇ ਤੈਨੂੰ ਥੱਲੋਂ ਦੀ ਲਿਆ, ਬੰਦ ਕਰਕੇ, ਬੰਦ ਕਰਕੇ ਲਿਆ, ਬੰਦ ਕਰਕੇ, ਬੰਦ ਕਰਕੇ ਗੇਟ ਵਾਲਾ ਬੰਦ ਕਰ ਇਹਨੂੰ, ਪਹਿਲਾਂ ਨੇੜੇ ਲੈ ਕੇ ਆ ਪੈਪ।
ਕਰਦੇ ਆ ਦੂਜੂ। ਇਹਦੀ ਪਾਣੀ ਵਾਲੀ ਬਾਲਟੀ ਕਿੱਥੇ ਆ? ਦੂਸਰੇ ਨੂੰ ਪਿੱਛੇ ਨਾ ਜਾ, ਖੜ ਜਾ, ਮੈਨੂੰ ਪਹਿਲਾਂ ਪਿੱਛੋਂ ਉਹ ਕਰ।
ਡਰਦੀ ਬਹੁਤ ਆ ਨਾ ਇਹ। ਦੂਜੀ ਵਾਰ ਨਹਾਉਣ ਲੱਗੇ ਬਾਈ ਆਪਾਂ, ਜਦੋਂ ਦੀ ਲਿਆਂਦੀ ਆ, ਜਦੋਂ ਦੀ ਜੰਮੀ ਆ, ਦੂਜੀ ਵਾਰ ਨਹਾਉਣ ਲੱਗੀ ਆ ਇਹ, ਤਾਂ ਡਰਦੀ ਆ ਥੋੜਾ ਜਿਹਾ। ਤੇ ਲਿਆ ਬਾਲਟੀ ਤੇ ਮੱਗ ਮੁੱਗ ਜਿਹਾ ਲਿਆ ਜਿਹੜਾ ਇਹਨਾਂ ਨੂੰ ਨਹਾਉਣੀ ਆ। ਵੇਖੀ ਕਿਤੇ ਰੱਸੇ ਚੜ ਜੂਗੀ ਤੂੰ। ਕੀ ਹੋਇਆ? ਮੇਰੇ ਕੋਲ ਆਉਣਾ, ਮੇਰੇ ਕੋਲ ਆਉਣਾ।
ਏ ਨਾ ਬੇਟੇ,
ਭਰ ਬਾਲਟੀ। ਪਿੱਛੇ ਰੇੜੀ ਫੇਰ ਲਾਤੀ ਤੂੰ ਜਿਹੜੀ ਸੱਟ ਵੱਜੇ ਉਹਦੇ।
ਨਾ ਬੱਤਾ, ਬਸ ਬਸ।
ਪਛਾੜੀਆਂ ਲ- ਬਣਾਈਆਂ ਕਿ ਨਹੀਂ ਬਣਾਈਆਂ ਇਹਦੀਆਂ ਇਹ ਪਛਾੜੀਆਂ ਬਣਾਈਆਂ ਕਿ ਨਹੀਂ?
ਕੀ ਨਾ ਤੈਨੂੰ ਕਿਹਾ ਤਾਂ ਸੀਗਾ।
ਕਿਉਂ ਰੱਸਾ ਪਿਆ ਕਰੇ
ਅੱਛਾ ਆ ਗਿਆ ਅੰਦਰ ਨੂੰ ਖਿੱਚ ਤੂੰ ਉਧਰ।
ਇਹ ਪਛਾੜੀਆਂ ਬਣਾਈਏ। ਚਲੋ
ਹਾਂ ਬਸ ਬੱਤਾ
ਬਸ, ਪਰ ਮਾੜੀ ਆਵਾਜ਼ ਤਾਂ ਮਾਰੋ ਅਫਸਰਾ।
ਅਫਰੇ ਬਾ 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 ਬਾ।
ਬਚ ਬਚ ਬਚ, ਨਾਲੇ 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 ਓਏ।
ਉਹ ਖਿੱਚ ਮਾਮਾ ਉਧਰ ਨੂੰ।
ਮੈਂ ਲੱਗੀ ਰਹਿੰਦੇ, ਖੁਰਲੀ ਨਾਲ ਲੱਗੀ ਰਹਿੰਦੇ ਬਸ। ਪਾਣੀ ਠੰਡਾ ਇੱਕ ਨਾ, ਉਹਦੇ ਨਾਲ ਤੈਨੂੰ ਆਉਂਦਾ ਨਹੀਂ।
ਨਾ ਉਹ ਹਿਸਾਬ ਪਾਣੀ ਨਾਲ
ਕਦੋਂ ਦਾ ਭਰ ਕੇ ਰੱਖਿਆ ਪਿਆ?
ਹੁਣੇ ਭਰਿਆ ਜੀ ਹੁਣੇ।
ਚਲ ਕੋਚ ਸਾਹਿਬ ਹੁਣ ਹੋਣਗੇ ਮੂਹਰੇ ਆਪ। Bye guys. Kulveer ਨੂੰ ਦੀ ਰੱਖੀ ਜਾਂਦੇ ਅੜ ਗਈ ਨਾ, ਪਾਣੀ ਪਈ ਜਾਂਦੀ ਤੇ ਬਹੁਤ ਸਾਰਾ। ਇੰਨਾ ਕੰਮ ਆ, ਇੰਨਾ ਕੰਮ ਆ, ਇੰਨਾ ਕੰਮ ਆ। ਟੈਂਕੀ ਚ ਆਉਂਦੀ ਪਾਣੀ ਕਿ ਮੋਟਰ ਥੱਲੋਂ ਪਾਣੀ ਆਉਂਦਾ?
ਮੋਟਰ ਥੱਲੇ।
ਪਾਣੀ ਥੱਲੋਂ ਆਉਂਦਾ, ਪਾਣੀ ਬੜਾ ਠੰਡਾ ਯਾਰ।
ਅਫਸਰਾ ਓਏ, ਓਏ ਅਫਸਰਾ।
ਉਧਰ ਉਹ ਲਿਆ ਏ ਸ਼ੈਂਪੂ।
ਕੀ ਸ਼ੈਂਪੂ ਲੈਣ ਚੱਲੇ ਆ ਭਾਈ ਆਪਾਂ।
ਓਏ ਓਏ ਉਹ ਨਾ
ਆਪਾਂ ਸ਼ੈਂਪੂ ਲੈ ਚੱਲੇ ਕੇ ਉਹਨਾਂ ਕੋਲੇ।
ਔਰ ਇਹ ਪਾਣੀ ਕਦੇ ਚੱਕਰ ਤਾਂ ਨਿਕਲ ਜੂਗਾ ਨਾ ਪਾਣੀ।
ਪਾਣੀ ਤਾਂ ਨਿਕਲ
ਬਸ ਅਫਸਰੂ ਪੂਛ ਚੱਕੀ ਥੋੜੀ ਜਿਹੀ,
ਆ ਲਓ ਭਾਈ ਸ਼ੈਂਪੂ।
ਹਾਂ ਨਾ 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 ਜ਼ਿਆਦਾ ਕਰਦੀ ਹੈ।
ਪੂਛ ਧਿਆਨ ਨਾਲ। ਅਫਸਰੂ ਖੜ ਜਾ, ਖੜ ਜਾ, ਖੜ ਜਾ।
ਉਹਨਾਂ ਵੀ ਨਾ ਸੁਣ ਸੁਣ ਰਲ ਕੇ
ਬਸ ਹਟ ਹਟ ਹਟ,
ਅੜ ਜਾ ਸ਼ੈਂਪੂ ਸ਼ੈਂਪੂ ਫੇਰ
ਬਸ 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 ਅਫਸਰੂ ਬਸ
ਨਾ ਬੱਤਾ ਇਹ ਰੋਂ ਨਾ ਤੂੰ
ਬਸ। ਤੇ ਤੂੰ ਹੀ ਲਾਈਆਂ ਜਿਹੜੀਆਂ ਗਲਤ ਥਾਂ ਤੇ। ਹਾਂ, ਉਧਰ ਪਰਾਂ ਲਾਇਆ ਉਹ ਰੇੜੀ
ਤੇ ਪੱਠੇ ਨਹੀਂ ਕੁਤਰਨੇ
ਤੇ ਪੱਠੇ ਲਾ ਕੇ ਰੱਖ ਤੇ ਜਿਵੇਂ ਉਹ ਰੱਖੇ ਪਏ ਆ।
ਮਾਮਾ ਇਸ ਤਰ੍ਹਾਂ ਨਹੀਂ ਇਹਨੂੰ ਫੜ ਕੇ ਰੱਖੀ, ਮੈਂ ਉਹ ਲੈ ਜਾਣਾ ਹੱਥ ਲੱਭ ਗਿਆ ਉਹ।
ਲੱਭ ਗਿਆ?
ਹੋਰ।
ਵਧਾਈਆਂ। ਲਓ ਵੀ ਮੁੰਡੇ ਨੂੰ ਹੱਥ ਲੱਭ ਗਿਆ, ਉੱਤੇ ਫੇਰ ਵਾਲਾ ਤੇ ਵਧਾਈਆਂ ਦੇ ਦਿਓ ਸਾਰੇ ਫੇਰ।
ਉਹ ਜਾਂਦਾ ਰੇ।
ਬਸ ਸੱਟ ਖਾਏਗੀ, ਬਸ ਬਸ।
ਕੋਈ ਸਾਹਿਬ ਅੱਗੇ ਹੋ- ਅੱਗੇ ਆਪ ਹੋਇਆ, ਨਵਾ ਰਹੇ ਆ ਕੋਈ ਸਾਹਿਬ।
ਉਹ ਸਭ ਨੂੰ ਹੋਣਾ ਹੀ ਪੈਣਾ ਸੀ, ਤੁਸੀਂ ਡਰਦੇ ਹੀ ਬੜੇ ਆ।
ਹਾਂ।
ਬਸ।
ਅਫਸਰਾ ਓਏ।
ਪੰਗਾ ਲੈ ਲੈ ਤੇ ਧੁੱਪ ਜਾਂਦੀ ਆ।
ਹੂੰ, ਧੁੱਪ ਵੀ ਬਸ ਤਕਰੀਬਨ ਦੋ ਜਾਂ ਤਿੰਨ ਘੰਟੇ ਰਹਿ ਰਹੇ।
ਅਫਸਰਾ।
ਦੋ ਜਾਂ ਤਿੰਨ ਘੰਟੇ ਰਹਿ ਗਏ ਹਨਾ ਧੁੱਪ ਦੇ ਵੀ ਬਸ।
ਦੇਖ ਓਏ।
ਡਰਦੀ ਨਹੀਂ ਹਨਾ, ਮੂੰਹ ਤੇ ਪਾ ਦੇ, ਮੂੰਹ ਤੇ ਪਾ ਦੇ, ਮੂੰਹ ਤੇ ਆ ਜੀ।
ਬਸ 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 ਬਸ।
ਬਸ ਅਫਸਰਾ ਓਏ।
ਰੇੜ ਦੇ ਮੂੰਹ ਪਰਾਂ ਕਰਦੇ ਬਸ।
ਨਾ ਨਾ, ਰੇੜੀ ਦਾ ਆਪਾਂ ਐਂ ਲਾ ਲਿਆ।
ਬਸ ਅਫਸਰੂ, ਬਸ ਬਸ ਪੁੱਤ, ਕਾਹਤੋਂ ਡਰਦਾ ਇੰਨਾ? ਸਿਆਣਾ ਬਹੁਤ ਆ, ਤੈਨੂੰ ਸਾਰਾ ਪਿੰਡ ਸਲਾਉਂਦਾ ਕੀ ਬਸ਼ੇਰੀ ਉਹਦੇ ਵਾਲੀ ਐ ਤੇ ਤੂੰ।
ਬਸ ਬਸ ਅਫਸਰੇ।
ਬਸ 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 ਅਫਸਰਾ, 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 ਤੇਰੇ ਕੰਨਾਂ 'ਚ ਪਾਣੀ ਨਹੀਂ ਪੈਣ ਦਿੰਦੇ, ਟੈਨਸ਼ਨ ਨਾ ਲੈ। ਬਸ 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 ਬਸ। ਇੰਨਾ ਕੰਮ ਸੀ, ਬਸ ਬਸ। ਤੇ ਹੁਣ ਤੇਰੇ ਮੈਂ ਸ਼ੈਂਪੂ ਲਾ ਦਿੰਨੇ ਆ। ਇਤਨਾ ਕੰਮ ਥਾ, ਬਸ ਬਸ ਕਰ, ਬਸ ਕਮਲਿਆ। ਚੰਬਲ ਦਾ ਤੂੰ
ਬਸ ਓਏ।
ਤੂੰ ਚੰਬਲ ਦਾ ਹੁਣ ਲਾ ਬਾਤਾਂ ਸੁਣਾ ਦੂੰ ਬਾਈ ਉਹਨਾਂ ਨੂੰ ਸਾਰਿਆਂ ਨੂੰ।
ਹੂੰ, ਪਹਿਲਾਂ ਆਪਾਂ ਜਾ ਕੇ ਆਏ ਬਜੀਤਪੁਰ, ਬਜੀਤਪੁਰ ਤੋਂ ਬਾਅਦ ਆਪਾਂ ਹੁਣ ਨਵਾਉਣ ਲੱਗੇ ਆ ਇਹਨਾਂ ਨੂੰ।
ਗੱਲਾਂ ਦੱਸ ਬਾਈ ਉਹਨਾਂ ਨੂੰ ਜਿਹੜੀਆਂ ਜ਼ਰੂਰੀ ਹੁੰਦੀਆਂ ਜਾਨਵਰ ਨਵਾਉਣ ਵੇਲੇ।
ਹੂੰ।
ਦੱਸ ਹੁਣ, ਘੋੜਿਆਂ ਦੇ ਸਰਦਾਰ ਵੱਜਦੇ ਤੁਸੀਂ।
ਹਾਂ।
ਦੱਸ ਫਿਰ।
ਬਈ ਹਰਕੀਰਤ, ਤੁਸੀਂ ਦੱਸੋ, ਜਦੋਂ ਘੋੜੀਆਂ ਨਵਾਉਂਦੇ ਆ ਤੇ ਕੀ ਸਾਵਧਾਨੀਆਂ ਆਪਾਂ ਨੂੰ ਵਰਤਣੀਆਂ ਚਾਹੀਦੀਆਂ, ਦੱਸੋ ਬਈ।
ਜੋ ਕੋਚ ਸਾਹਿਬ ਖੜੇ ਹੋਣ ਉਦੋਂ ਉਹਨਾਂ ਨੂੰ ਪੁੱਛੀਦਾ ਹੁੰਦਾ। ਠੀਕ ਆ।
ਠੀਕ, ਦੱਸੋ ਕੋਈ ਸਾਹਿਬ, ਤੁਸੀਂ ਦੱਸ ਦਿਓ।
ਨਾ ਓਏ।
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਜਿਵੇਂ ਇਹਨੇ ਮੂਰਖਤਾ ਕੀਤੀ ਹੈ, ਠੰਡੇ ਪਾਣੀ ਨਾਲ ਨਵਾਤੀ ਸੀ ਬਸ਼ੇਰੀ।
ਹਾਂ।
ਪਾਣੀ ਠੰਡਾ ਨਾ ਹੋਵੇ ਬਾਹਲਾ।
ਠੀਕ ਆ।
ਕਿਉਂਕਿ ਠੰਡ ਜਾਂਦੀ, ਮੌਸਮ ਬਦਲਦਾ ਤੇ ਪਤਾ ਨਹੀਂ ਹੁੰਦਾ, ਜਾਨਵਰ ਬਿਮਾਰ
ਰਗੜੇ ਆਂਦੀ ਆ।
ਹੂੰ।
ਤੇ ਇੱਕ ਇਹਦੇ ਕੰਨਾਂ 'ਚ ਪਾਣੀ ਨਹੀਂ ਪੈਣ ਦੇਣਾ, ਕੰਨਾਂ ਤੋਂ ਜਾਨਵਰ ਡਰਦਾ ਬਹੁਤ ਹੁੰਦਾ।
ਠੀਕ ਆ।
ਇੱਕ ਦੀ ਪੂਛ ਹੋ ਗਈ ਤੇ ਜਾਦਾਂ ਦੇ ਵਾਲ ਹੋ ਗਏ ਆ ਜਿਹੜੇ, ਚੰਗੀ ਤਰ੍ਹਾਂ ਧੋਣੇ ਚਾਹੀਦੇ ਆ, ਸਾਫ਼ ਚੰਗੀ ਤਰ੍ਹਾਂ ਕਰਨੇ ਚਾਹੀਦੇ ਆ।
ਹਾਂ।
ਤੇ ਜੇ ਕੋਈ ਜਾਨਵਰ ਥੱਲੇ ਹੱਥ ਮਰਾਉਂਦਾ ਹੋਵੇ ਤਾਂ ਥਣਾਂ ਤੱਕ, ਤਾਂ ਚੰਗੀ ਤਰ੍ਹਾਂ ਥਾਂ ਸਾਫ਼ ਕਰਨਾ ਚਾਹੀਦਾ।
ਠੀਕ ਹੈ। ਹਾਂ। ਠੀਕ ਆ।
ਇਹ ਗੱਲਾਂ ਹੁੰਦੀਆਂ।
ਹੋਰ ਕਿੰਨੀ ਸ਼ਾਂਤ ਖੜੀ ਆ ਕੋਈ ਵਛੇਰੀ।
ਇਹ ਹਿਸਾਬ ਹੁੰਦਾ ਨਾ ਫਿਰ, ਪਿਆਰ ਦਾ ਜਾਨਵਰ ਆ, ਜੇ ਪਿਆਰ ਆ ਤਾਂ
ਹੂੰ। ਪਿਆਰ ਨਾਲ ਤਾਂ ਕਹਿੰਦੇ, ਹਾਂ, ਪਿਆਰ ਨਾਲ ਤਾਂ ਕਹਿੰਦੇ ਵੀ ਜ਼ਹਿਰ ਵੀ ਦੇ ਦੋ ਤੇ ਜ਼ਹਿਰ ਵੀ ਮਨਜ਼ੂਰ ਆ ਹੁੰਦੀ।
ਇਹ ਤਾਂ ਐਂ ਕਰਦਾ ਜਿਵੇਂ ਮਾਵਾਂ ਜਵਾਕ ਨੂੰ ਨਵਾਉਂਦੀਆਂ ਹੁੰਦੀਆਂ ਕੁੱਟ-ਕੁੱਟ ਕੇ, ਤਾਂ ਉਵੇਂ ਨਵਾਉਂਦਾ ਏ। ਆਏ ਹਾਏ, ਤੂੰ ਸਾਲਾ ਸ਼ਹਿਰ ਬਣ ਗਿਆ ਇਕੱਠੇ ਹੀ। ਇਹ ਤਾਂ ਮੈਂ ਕੱਟ ਦੇਣੀ ਆ, ਇਹ ਤਾਂ ਮੈਂ ਕੱਟ ਦੇਣੀ ਆ। ਆਦਾ ਮੂੰਹ ਵੀ ਦਿਖਾ ਦੇ ਮਾੜਾ ਖੂਨ ਟੇਢਾ ਕਰਕੇ ਵੀ ਆਹ ਸ਼ੈ ਆ ਮੈਂ।
ਇੱਦਾਂ।
ਹਾਂ, ਆਹ ਦੇਖੋ ਜੀ, ਆ ਖੱਟੇ ਦੰਦਾਂ ਵਾਲਾ।
ਹੈਲੋ ਗਾਇਸ।
ਧਿਆਨ ਦੇ ਸਾਲ।
ਕਹਿੰਦੇ ਆਪਣੇ ਵੀਰਾਂ ਨੂੰ ਵੀ ਸਬਸਕ੍ਰਾਈਬ ਕਰਨ ਚੈਨਲ ਆਪਣਾ ਤੇ ਵੀਡੀਓ ਵੇਖਣ ਪੂਰੀਆਂ।
ਹਾਂ,
ਆਪਣਾ ਵੋਇਸ ਟਾਈਮ ਰਹਿੰਦਾ ਥੋੜਾ ਜਿਹਾ,
ਕੋਚ ਸਾਹਿਬ ਦਾ ਅੜਬ ਸਟੈਲੀਅਨਜ਼ ਜਿਹੜਾ ਪੇਜ ਬਣਿਆ YouTube ਤੇ, ਉਹ ਮਤਲਬ ਕਿ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਕੀ ਕਰਨਾ ਹੈਗਾ, ਕਮੈਂਟ,
ਚਲੋ ਫੇਰ
ਤੇ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਤੇ ਤੇ ਅੱਗੇ ਕੀ ਸੀ?
ਬਸ ਅੱਗੇ ਕੈਮਰਾ ਬੰਦ। ਬਸ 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 ਬਸ,
ਅੱਛਾ ਪਹਿਲਾਂ ਉਹ।
ਮਾਲ ਦੇ ਹੱਥ ਜਾ ਅਲਮਾਰੀ ਇਹਦੇ ਸਿਰ ਤੋਂ। ਹੱਥ ਹੱਥ ਹੱਥੜਾ ਫੜਦੀ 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 ਤੂੰ ਹੈ। ਬਸ ਰਸਾਂ ਪਾ ਲਿਆ ਕਰ, ਕਿਤੇ ਨਹੀਂ ਜਾਂਦੀ, ਸਿਆਣੀ ਐ ਤਾਂ ਕਰਮਾਂ ਵਾਲੀ। ਲਓ ਵੀ ਮਿੱਤਰੋ, ਕਰੋ ਚੈੱਕ। ਕਰਤੇ ਨੁਕਰੇ ਨੂੰ ਨੁਕਰਾ ਬਣਾਤਾ, ਕੱਢਤੀ ਚਿੱਟੀ। ਮੈਂ ਕਿਹਾ ਸਰ ਜੂਗਾ ਤੇ ਮੈਨੂੰ ਹੋਣਾ ਹੀ ਪਿਆ ਮੂਰੇ। ਲੈ ਵੀ ਬਣਾ ਦੇ ਮਿੱਤਰਾ ਵੀਡੀਓ ਕਰਕੇ ਪਿੱਛੇ। ਬਸ
ਯਾਰ ਸੇਵਕਾ, ਇੱਥੇ ਤਾਂ ਕੰਮ ਔਖਾ ਹੀ ਆ, ਉਹ ਗੱਲ ਨਾ ਹੋ ਜੇ ਕਿਤੇ।
ਬਸ, ਮੂੰਹ ਤੇ ਮਾਰਤਾ ਪਾਣੀ ਇਹਦੇ।
ਜੀ। ਪਾਉਣ ਲੱਗਾ।
ਸੂਰਜ ਵੀ ਕਹਿੰਦੇ ਡੁੱਬਦਾ ਜਾ ਰਿਹਾ।
ਨਾ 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 ਨਾ, ਸ਼ਮੇ ਨਾ ਸ਼ਮੇ, ਇਹ ਪਿਆਰ ਨਾਲ ਰਿਆ ਆ ਫੇਰ ਦੀ ਇਹ ਗਿੱਲਾ ਕੱਪੜਾ।
ਨਾ ਬੱਬੇ,
ਓ ਬੱਬੇ, ਸਾਰਾ ਟੱਬਰ ਹੀ ਬਹਿ ਗਿਆ
ਚੈੱਕ ਕਰੋ, ਖੜਨ ਨਹੀਂ ਇਹਦੀ।
ਕਰੋ ਵੀ ਚੈੱਕ ਵਛੇਰੀ ਕੇਰਾ। ਚੱਲ
ਹੁਣ ਥੱਲੋਂ ਦਿਖਾਉਂਦੇ ਆ ਇਹਨੂੰ।
ਬਾਬਾ ਕੋੜਾ।
Professional videographer.
ਤੇ ਆਈ।
ਚੱਲ ਬੱਬੇ,
ਓਏ ਓਏ ਮਿੱਟੇ, ਬਸ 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 ਪੁੱਤ,
ਚੱਲ ਜੀ ਚੱਲ। ਬਸ ਬਸ ਅਫਸਰਾ, ਬਸ
ਕਾਰਜ ਹੋ ਗਏ ਹੁਣ ਪੂਰੇ, ਹੁਣ ਇਹ ਤੇ ਕੱਪ- ਕੱਪੜਾ ਸੁੱਕਾ ਮਾਰਿਆ ਜਾਊਗਾ
ਨਹੀਂ ਮਾਰਨਾ।
ਜਾਂ ਇਹਨੂੰ ਧੁੱਪੇ ਖੜਾਇਆ ਜਾਣਾ।
ਓਏ ਕੱਟਾ ਕਰੇਂਗਾ ਵਾ ਮੇਰਾ ਕੀ ਹੈ। ਹੈਲੋ, ਵਧੀਆ ਵਧੀਆ ਜੀ। ਨਹੀਂ,
ਬਸ
ਅੱਜ ਪਾਕਿਸਤਾਨ ਦਾ। ਹੂੰ, ਠੀਕ ਆ, ਚੱਲ ਕੋਈ ਨਾ, ਇਹਦਾ ਪਵਾਈ।
ਬਸ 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 ਬਸ।
ਹਾਂ,
ਪਤਾ ਆ ਤੇਰੀਆਂ ਅੱਖਾਂ ਸਾਫ਼ ਕਰੀਏ, ਅੱਖਾਂ ਸਾਫ਼ ਕਰੀਏ। ਅੱਖਾਂ ਕਿੰਨੀਆਂ ਨੂੰ ਨਹੀਂ ਮੇਰੀਆਂ। ਆਏ ਨਾ ਕਰ, ਆਏ ਨਾ ਕਰ, ਆਏ ਨਾ ਕਰ।
ਹੂੰ,
ਨਾ ਇਹ ਨੋਜੀ ਸਾਫ਼ ਕਰੀਏ ਤੇਰੀ ਨੋਜੀ, ਨੋਜੀ ਨਹੀਂ ਸਾਫ਼ ਕਰਨੀ। ਕਮਲ ਕੇ ਹਟ, ਕਮਲ ਕੇ ਚੱਲ ਪਿੱਛੇ।
ਕਿਵੇਂ? ਨਹੀਂ ਨਹੀਂ, ਉਹ ਮਸ਼ੀਨ ਨੂੰ ਕਰਦੇ ਸੀ।
ਦਿਖਾ ਵਛੇਰੀ ਸਾਰੀ, ਸਿਰਾ ਕਰਕੇ ਦਿਖਾ ਦੇ।
ਹਾਂ, ਮੁੰਡਾ ਹੈ।
ਧੁੱਪੇ ਖੜਾਉਣੇ, ਖੜ ਜਾ, ਧੁੱਪੇ ਲੈ ਕੇ ਚੱਲਦੇ ਆ। ਆ ਚੱਲ ਗਈ, ਚਲਾਏ।
ਤੂੰ ਆਖੀ ਜਾਵੇਂ ਨਾ ਪਿਆ ਲਾਇਆ
ਦਿਖਾ ਹੁਣ ਵਛੇਰੀ ਸਾਰੀ ਪਿੱਛੇ ਹੋ ਕੇ। ਕੈਮਰਾ ਦੂਜੋ ਫੜ ਖਾਂ ਯਾਰ ਦਮੋਦਰ
ਨਹੀਂ, ਸਹੀ ਦਿਖ ਰਿਹਾ, ਸਹੀ ਦਿਖ ਰਿਹਾ।
ਹੈ। ਚੱਲ ਆ ਫਿਰ ਮੈਂ ਤੋੜਦਾ ਗਾਂ ਉਧਰੋਂ, ਉੱਥੋਂ ਲੈ ਕੇ ਲੈ ਚੱਲਾਂ। ਚਲ ਹੱਕੀ ਆ ਮਗਰੋਂ, ਚੱਲ
ਪੱਤਾ
ਆ ਜਾ।
ਮੇਰੇ ਪੁੜਾਂ
ਦਿਖਾ ਬਾਈ, ਦਿਖਾ ਵਛੇਰੀ ਬਾਈ ਹੁਣਾਂ ਨੂੰ, ਪਿੱਛੇ ਹੋ ਕੇ ਦਿਖਾ। ਮੂਹਰੇ ਕੀ ਆਉਣਾ ਲੈਣ, ਸਾਰੇ ਦਿਖਾ ਦੇ। ਚੱਲ
ਅਪਸਰਾ
ਅਫਸਰਾ,
ਐ ਗੁਲਾਬੀ ਨਿਕਲਦੀ ਐ। ਉਹਨਾਂ ਘੰਟਾ ਜਾਣੀ ਕਿੱਦਾਂ ਢਲੀ, ਮੇਰੇ ਮਾੜਿਆਂ ਕੰਮਾਂ ਚ ਤਾਂ ਪੁਲਿਸ ਰਲੀ ਏ।
ਬਸ ਕਰ। ਤੈਨੂੰ ਮੋਟਰ ਨਹੀਂ ਬੰਦ ਕਰਨੀ ਉਹਦੀ?
ਨਹਾਉਣਾ ਤੂੰ? ਹੈਲੋ, ਨਹਾਉਣਾ ਨਹਾਉਣਾ ਤੂੰ? ਨਹਾਉਣਾ ਪੁੱਤ? ਨਹਾਉਣਾ ਜੀ? ਨਹਾਉਣਾ ਪੁੱਤ ਤੁਸੀਂ? ਤੁਸੀਂ ਨਹਾਉਣਾ ਹੈ ਓਏ?
ਕੀ ਟਾਈਮ ਗਿਆ?
ਨਹਾਉਣਾ ਤੁਸੀਂ? ਆਹ ਬੰਦਾ ਕਦੇ ਆਪ ਨਹਾਤਾ ਨਹੀਂ ਜਿਹਨੇ ਸਾਡੇ ਨਾਲ ਵਸ਼ੀਰੀ ਨਵਾਈ ਆ।
ਨਹਾ ਕੇ ਆਇਆ ਬਈ ਟਾਈਮ ਹੈ?
ਕਿੱਧਰ ਨਹਾਤਾ
ਡੇਲੀ ਨਹਾਉਣਾ Daily daily.
ਹੈਂ? ਇਹ ਆ ਵੀ ਅਰਜਨ ਰੌਲੀ ਵਾਲੇ ਦਾ ਖੂਨ।
ਬਲੱਡ।
ਚਲੋ ਜੀ, ਖੜਾ ਤੀ ਧੁੱਪੇ। ਪੰਗੇ ਫਿਰ
ਹਾਂ ਹਾਂ, ਖੋਲੂਗਾ।
ਨਹੀਂ ਖੋਲਦਾ, ਪੰਗੇ ਲੈ ਕਰ। ਬੂਟ ਜਾਂ ਕੋਲੇ ਲੱਗੂ ਤੈਨੂੰ ਪਤਾ ਇਹ ਕਿੰਨੀ ਜ਼ਹਿਰ ਆ। ਆਵੇ ਓਏ, ਕਰੀ ਕਰੀ ਬੂਟ, ਪਤਾ ਲੱਗੂ ਕਿੰਨੀ ਕੁ ਜ਼ਹਿਰ ਆ। ਹਾਏ ਹਾਏ, ਹਲਾ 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 ਹਲਾ।
ਉਹ ਨਾੜਾ ਯਾਰ।
ਕਮੈਂਟਾਂ 'ਚ ਬਾਈ ਜਰੂਰ ਦੱਸੋ ਵੀ ਇਹਦੇ ਨਾਲ ਦੇ ਬੰਦੇ ਹੈਗੇ ਤੁਹਾਡੇ ਪਿੰਡ 'ਚ। ਮਸਤ ਮੌਲਾ ਜਿਹਾ ਬੰਦਾ, ਵਾਲੇ ਪੰਗੇ ਲੈਂਦਾ ਜਾਨਵਰਾਂ ਦੇ ਨਾਲ। ਵਸ਼ੀਰੀ ਨਵਾਤੀ ਆ। ਚੰਗਾ ਫਿਰ ਮਿਲਦੇ ਆ ਵੀ। ਖੋਲੀ ਬਾਹਰ ਓਏ, ਚੱਲਦੇ ਆ। ਤੇ ਹੱਥ ਨੇ ਚੱਲਾਂਗੇ ਗੇੜਾ ਕਢਾਉਣੇ ਦਾ, ਹੱਥ ਨੇ ਚੱਲਾਂਗੇ ਚੰਗਾ ਗੇੜਾ ਕਢਾਉਣੇ ਦਾ।
ਮਸਤ ਮਲੰਗਾ ਦੇ।
ਕੀ ਗਈ ਗਾਣਾ?
ਕੋਈ ਨਹੀਂ, ਇਹ ਭਰ ਗਈ ਸੀ, ਭਰ ਗਈ ਸੀ।
ਕਿਹੜੇ ਭੂਰ ਨਹੀਂ ਤਾਂ ਸੀਗੀ। ਚੰਗਾ ਯਾਰ, ਬਾਏ ਅਪਸਰਾ, ਬਾਏ। ਆ ਜਾ ਆ ਜਾ, ਆ ਚੱਲੀਏ ਬਾਹਰ, ਆ ਜਾ।
ਹੁਣ ਚੱਲਦੇ ਆ ਫਿਰ ਆਪਣੇ ਘਰਾਂ ਨੂੰ।